ਪੁਨੀਆ ਜੀ, ਤੁਸੀਂ ਬਹੁਤ ਪੁਰਾਣੇ ਚਿਹਰੇ ਹੋ BJP ਦੇ ਵਿੱਚ। 2024 ਦੀਆਂ ਵੋਟਾਂ ਆ ਰਹੀਆਂ ਨੇ, ਐਲਾਨ ਵੀ ਹੋ ਚੁੱਕਿਆ। ਤੁਸੀਂ ਕਿਸ ਤਰ੍ਹਾਂ ਦੀ ਇੱਥੇ ਸੰਗਰੂਰ ਦੇ ਵਿੱਚ ਕੰਪੇਨ ਕਰ ਰਹੇ ਹੋ?
ਦੇਖੋ, ਕੰਪੇਨਿੰਗ ਤਾਂ ਜਦੋਂ ਜਿਹੜੇ ਕੈਂਡੀਡੇਟ ਨੂੰ ਜਦੋਂ ਟਿਕਟ ਮਿਲਣੀ ਉਸ ਤੋਂ ਬਾਅਦ ਚੋਂ ਚੱਲਣੀ ਹੈ, ਪਰ BJP ਬੜੇ ਬੂਥ ਲੈਵਲ ਤੋਂ ਲੈ ਕੇ, ਮੰਡਲ ਲੈਵਲ ਤੋਂ ਲੈ ਕੇ ਡਿਸਟ੍ਰਿਕਟ ਲੈਵਲ ਤੇ ਬੜੀ ਗੰਭੀਰਤਾ ਨਾਲ ਲੱਗੀ ਹੋਈ ਹੈ। ਹਰ ਇੱਕ ਬੂਥ ਤੇ, ਬੂਥ ਲੈਵਲ ਤੇ ਮਤਲਬ ਬੰਦਿਆਂ ਨੂੰ ਪੂਰੇ ਸਰਗਰਮ ਕਰਕੇ ਮਤਲਬ ਵਧੀਆ ਤਰੀਕੇ ਨਾਲ ਚੋਣ ਲੜਨ ਲਈ ਪਾਰਟੀ ਜਾ ਰਹੀ ਹੈ।
ਇਸ ਤਰ੍ਹਾਂ ਦੀਆਂ ਤਿਆਰੀਆਂ ਤੁਹਾਡੀਆਂ ਤੋਂ BJP ਵੱਲੋਂ ਕੀਤੀਆਂ ਗਈਆਂ ਨੇ, ਤੇ ਜੇਕਰ ਸੈਂਟਰ ਸਰਕਾਰ ਤੁਹਾਨੂੰ ਚਿਹਰਾ ਅੱਗੇ ਲਗਾਉਂਦੀ ਹੈ MP ਵਾਸਤੇ, ਤੇ ਤੁਸੀਂ ਕਿਸ ਤਰ੍ਹਾਂ ਦੀ ਤੁਸੀਂ ਤਿਆਰੀ ਆਪਣੀਆਂ ਆਰੰਭੀਆਂ ਹੋਈਆਂ ਨੇ ਤੇ ਤੁਸੀਂ ਕੀ ਕਰੋਗੇ?
ਦੇਖੋ, ਮੈਂ ਇਕੱਲਾ ਨਹੀਂ, ਪਾਰਟੀ ਜਿਸ ਨੂੰ ਵੀ ਮਤਲਬ ਕੈਂਡੀਡੇਟ ਬਣਾਉਂਦੀ ਹੈ, ਸਾਰੇ ਬੰਦੇ ਅਸੀਂ ਇਕੱਠੇ ਹੋ ਕੇ ਉਸ ਦਾ ਸਾਥ ਦੇਵਾਂਗੇ। ਪਰ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਸਾਡੇ ਜੋ ਜਨਰਲ ਸੈਕਟਰੀ ਨੇ ਸੰਗਠਨ ਦੇ, ਉਹ ਬੜੇ ਬਰੀਕੀ ਨਾਲ ਕਈ ਵਾਰ ਆ ਕੇ ਇੱਥੇ ਮੀਟਿੰਗਾਂ ਵੀ ਲੈ ਕੇ ਡਿਸਟ੍ਰਿਕਟ ਲੈਵਲ ਤੇ, ਚਾਹੇ ਬਲਾਕ ਲੈਵਲ ਤੇ, ਚਾਹੇ ਮੈਂ ਕਰਦਾ ਮਤਲਬ ਹਰੇਕ ਮਤਲਬ ਮੰਡਲ ਲੈਵਲ ਤੇ ਜਾਂ ਬੂਥ ਲੈਵਲ ਤੇ, ਮਤਲਬ ਪੂਰੇ ਜਿਹੜੇ ਵਰਕਰਾਂ ਨੂੰ ਤੇਜ਼ੀ ਨਾਲ ਸਰਗਰਮੀ ਕਰਕੇ ਮਤਲਬ ਪੂਰੇ ਕੰਮ ਕਰਨ ਲਈ ਪ੍ਰੇਰਿਤ ਕਰ ਰਹੇ ਆ ਤੇ ਕਿ ਜੋ ਕਿ ਵਧੀਆ ਤਰੀਕੇ ਨਾਲ ਆਉਣ ਵਾਲੀਆਂ ਚੋਣਾਂ ਦੇ ਵਿੱਚ BJP ਪ੍ਰਦਰਸ਼ਨ ਕਰ ਸਕੇ ਅਤੇ ਵਧੀਆ ਰਿਜ਼ਲਟ ਦੇ ਸਕੇ। ਦੇਖੋ, ਪਬਲਿਕ ਦੇ ਜੋ ਮੈਨੀਫੈਸਟੋ ਹੈ ਉਹ BJP ਦੇ ਵੱਡੇ ਲੀਡਰਾਂ ਨੇ ਤਿਆਰ ਕਰਨਾ ਹੈ।
ਮੈਨੀਫੈਸਟੋ ਕੀ ਕਿਸ ਤਰ੍ਹਾਂ
ਜੋ ਪਬਲਿਕ ਜੋ ਹਰੇਕ ਤਰ੍ਹਾਂ ਦਾ ਮਤਲਬ ਜੋ ਸੁਵਿਧਾ ਅਸੀਂ ਦੇ ਸਕਦੇ ਹਾਂ, ਜਿਸ ਤਰੀਕੇ ਨਾਲ ਚਾਹੇ ਟ੍ਰੇਨਾਂ ਦੀ ਗੱਲ ਹੋਵੇ, ਚਾਹੇ ਰੋਡਾਂ ਦੀ ਗੱਲ ਹੋਵੇ, ਚਾਹੇ ਮਤਲਬ ਜਿਹੜੇ ਆਪਣੇ ਮੈਡੀਕਲ ਕਾਲਜਾਂ ਦੀ ਗੱਲ ਹੋਵੇ ਜਾਂ ਵੱਡੇ ਇੰਸਟੀਚਿਊਟਾਂ ਦੀ ਗੱਲ ਹੋਵੇ। ਜੇ ਆਪਾਂ ਗੱਲ ਕਰ ਸਕਦੇ ਹਾਂ ਵੀ ਦੇਖੋ ਤੁਹਾਡੇ ਸਾਹਮਣੇ ਹੀ ਹੈ ਵੀ ਜਿਵੇਂ ਆਪਾਂ ਆਹ ਰੇਲਵੇ ਸਟੇਸ਼ਨਾਂ ਦਾ ਨਵੀਂਕਰਨ ਕਰ ਰਿਹਾ, 3 ਰੇਲਵੇ ਸਟੇਸ਼ਨ ਸੰਗਰੂਰ, ਧੂਰੀ, ਮਲੇਰਕੋਟਲਾ 'ਚ ਮਤਲਬ ਕਰੋੜਾਂ ਰੁਪਏ ਖਰਚ ਕੇ ਬਣਾਏ ਜਾਂਦੇ ਆ, 6 ਮਾਰਗਾ ਰੋਡ ਕੱਢ ਰਹੇ ਆ। ਮਤਲਬ ਅਜਿਹੇ ਅਨੇਕਾਂ ਕੰਮ ਨੇ ਕਿ ਜੋ ਦੇਸ਼ ਨੂੰ, ਆਪਣੇ ਪੰਜਾਬ ਨੂੰ ਮਤਲਬ ਅੱਗੇ ਲੈ ਕੇ ਜਾਣਗੇ ਜਾਂ ਦੇਸ਼ ਨੂੰ ਬਹੁਤ ਅੱਗੇ ਲੈ ਕੇ ਜਾਣਗੇ। ਲੋਕ ਫਿਰ ਦੁਬਾਰੇ ਮੋਦੀ ਸਰਕਾਰ ਭਾਲਦੇ ਆ ਕਿ ਦੁਬਾਰੇ ਸੈਂਟਰ ਦੇ ਵਿੱਚ, ਕੇਂਦਰ ਦੇ ਵਿੱਚ BJP ਦੀ ਸਰਕਾਰ ਬਣਨ ਜਾ ਰਹੀ ਹੈ। ਲੋਕ ਇਸ ਗੱਲ ਨੂੰ ਭਲੀ ਭਾਂਤ ਜਾਣੂ ਨੇ, ਇਸ ਕਰਕੇ ਲੋਕ BJP ਨੂੰ ਵੱਧ ਤੋਂ ਵੱਧ ਵੋਟਾਂ ਪਾਉਣਗੇ ਅਤੇ ਜਿਤਾਉਣਗੇ।
ਕਈ ਥਾਵਾਂ ਤੇ BJP ਦਾ ਤੁਹਾਡਾ ਵਿਰੋਧ ਵੀ ਕਰ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਨਹੀਂ, ਹਾਲੇ ਤੱਕ ਤਾਂ ਅਸੀਂ ਕੈਂਡੀਡੇਟ ਹੀ ਨਹੀਂ ਅਨਾਉਂਸ ਹੋਏ, ਹਜੇ ਕਿੱਥੋਂ ਵਿਰੋਧ ਕਰਨਗੇ ਜੀ? ਮਤਲਬ ਹਾਲੇ ਤਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਵਿਰੋਧ ਵਾਲੀ। ਨਾਲੇ ਵਿਰੋਧ ਇਕੱਲਾ BJP ਦਾ ਨਹੀਂ, ਦੇਖੋ ਜਿਹੜਾ ਮੈਂ ਸੋਚਦਾ ਜੋ ਵਿਰੋਧ ਕਰਨ ਵਾਲੇ ਜੇ ਸਾਰੇ ਉਹਨਾਂ 'ਚ ਸਿਆਸੀਕਰਨ ਹੋ ਗਿਆ, ਉਹ ਇਕੱਲੇ ਤੋਂ ਸਾਰੇ ਪਾਰਟੀਆਂ ਦਾ ਹੀ ਕਰੀ ਜਾਂਦੇ ਆ। ਮਤਲਬ ਜੋ ਕਿ ਮੈਂ ਇਹਨੂੰ ਬੜਾ ਮੰਦਭਾਗਾ ਗਿਣਦਾ, ਚਾਹੇ ਤੁਸੀਂ ਮਤਲਬ ਆਮ ਆਦਮੀ ਪਾਰਟੀ ਦੀ ਗੱਲ ਕਰੋ ਉਹਨਾਂ ਨੂੰ, ਚਾਹੇ ਅਕਾਲੀ ਦਲ ਦੀ ਗੱਲ ਕਰੋ, ਕਿਤੇ ਕਾਂਗਰਸ ਦੀ ਗੱਲ ਕਰੋ, ਮਤਲਬ ਸਾਰੇ ਪਾਰਟੀਆਂ ਦਾ ਹੀ ਹੈ। ਜੇ ਕਹੋ ਕਿਸੇ ਪਾਰਟੀ ਦੀ ਹਵਾ ਨਹੀਂ ਹੈਗੀ, ਪਰ ਮੈਂ ਫਿਰ ਵੀ ਤੁਹਾਨੂੰ ਕਹਿੰਦਾ ਵੀ BJP ਬਹੁਤ ਵਧੀਆ ਤਰੀਕੇ ਨਾਲ ਪ੍ਰਦਰਸ਼ਨ ਕਰੂ ਅਤੇ ਦੁਬਾਰੇ ਸੈਂਟਰ ਦੇ ਵਿੱਚ, ਕੇਂਦਰ ਦੇ ਵਿੱਚ ਸਰਕਾਰ ਬਣਾਊਗੀ।
ਕੀ ਰਹਿੰਦੇ ਉਮੀਦਵਾਰਾਂ ਨੇ ਕਦੋਂ ਕਿੰਨੀ ਦੇਰ ਚ ਅਨਾਉਂਸਮੈਂਟ ਕਰਨੀ?
ਜੋ ਮੈਨੂੰ ਲੱਗਦਾ ਜੀ, ਜਿਸ ਤਰੀਕੇ ਨਾਲ ਪਾਰਟੀ ਨੇ ਤਕਰੀਬਨ ਕਾਫੀ ਕੈਂਡੀਡੇਟ ਅਨਾਉਂਸ ਕਰਤੇ ਜੋ ਰਹਿੰਦੇ ਨੇ। ਮੈਨੂੰ ਜੋ ਲੱਗ ਰਿਹਾ ਵੀ 2-4 ਦਿਨਾਂ ਦੇ ਵਿੱਚ ਵਿੱਚ ਹੀ ਸਾਰੇ ਕੈਂਡੀਡੇਟ ਅਨਾਉਂਸ ਕਰਨ, ਕਿਉਂਕਿ ਜੇ ਆਪਾਂ ਸਾਰੀਆਂ ਪਾਰਟੀਆਂ ਦੀ ਗੱਲ ਕਰਦੇ ਹਾਂ, ਸਾਰੇ ਪਾਰਟੀਆਂ ਦੇ ਥੋੜ੍ਹੇ ਥੋੜ੍ਹੇ ਕੈਂਡੀਡੇਟ ਰਹਿ ਗਏ, ਕਿਸੇ ਦੇ 5 ਰਹਿ ਗਏ, ਕਿਸੇ ਦੇ 6 ਰਹਿ ਗਏ, ਕਿਸੇ ਦੇ 7 ਰਹਿ ਗਏ। ਮਤਲਬ ਹਰ ਪਾਰਟੀਆਂ ਦੇ ਇਸੇ ਤਰੀਕੇ ਨਾਲ ਆ ਵੀ 1-2 ਦਿਨਾਂ ਦੇ ਵਿੱਚ BJP party ਵੱਲੋਂ ਸਾਰੇ ਕੈਂਡੀਡੇਟਾਂ ਦੀ ਜੋ ਪੰਜਾਬ ਦੇ ਨੇ ਤਕਰੀਬਨ ਅਨਾਉਂਸ ਕਰ ਦਿੱਤੇ ਜਾਣਗੇ।
ਪੁਨੀਆ ਜੀ, ਬਹੁਤ ਕੈਂਡੀਡੇਟ ਕਾਂਗਰਸ ਦੇ ਤੇ ਅਕਾਲੀ ਦਲ ਦੇ BJP 'ਚ ਆ ਰਹੇ ਨੇ, ਆਮ ਪਾਰਟੀ ਦੇ BJP 'ਚ ਆ ਰਹੇ ਨੇ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੇ ਮੈਂ ਗੱਲ ਕਰਦਾ ਦੂਸਰੀਆਂ ਪਾਰਟੀਆਂ ਚੋਂ ਕਈ ਲੀਡਰ ਪਾਰਟੀਆਂ ਛੱਡ ਛੱਡ ਕੇ ਸਾਡੇ ਵਿੱਚ ਆ ਜਾਂਦੇ ਨੇ। ਹਮੇਸ਼ਾ ਜਿਨ੍ਹਾਂ ਦੀ ਸਰਕਾਰ ਬਣਨ ਜਾਂਦੀ ਹੁੰਦੀ ਹੈ, ਉਸੇ ਮਤਲਬ ਪੋਲੀਟੀਕਲ ਲੀਡਰ ਉਸੇ ਪਾਰਟੀ ਦੇ ਵਿੱਚ ਆਉਂਦੇ, ਚਾਹੇ ਕਾਂਗਰਸ ਦੇ ਹੋਣ ਚਾਹੇ ਝਾੜੂ ਵਾਲਿਆਂ ਦੇ ਹੋਣ, ਜਿਹੜੀ ਪਾਰਟੀ ਦੇ ਅੱਜ ਦੇ ਟਾਈਮ ਇਹ ਲੋਕਾਂ ਨੂੰ ਸਮਝ ਪੈ ਚੁੱਕੀ ਹੈ, ਚਾਹੇ ਲੀਡਰਾਂ ਨੂੰ ਆ ਚਾਹੇ ਪਬਲਿਕ ਨੂੰ, ਕਿ ਕੇਂਦਰ ਦੇ ਵਿੱਚ BJP ਸਰਕਾਰ ਬਣਨ ਜਾ ਰਹੀ ਹੈ। ਇਸ ਕਰਕੇ ਚੱਲਦੀ ਬੱਸ 'ਚ ਹੀ ਸਾਰੇ ਚੜ੍ਹਦੇ ਆ, ਡੁੱਬਦੇ ਜਹਾਜ਼ 'ਚ ਕੋਈ ਨਹੀਂ ਬਹਿੰਦਾ। ਸਾਰੇ ਆਪਣੇ ਆਪਣੀਆਂ ਪੋਲੀਟੀਕਲ ਪਾਰਟੀਆਂ ਨੂੰ ਛੱਡ ਕੇ ਇਸ ਟਾਈਮ ਸਾਰੇ BJP ਦੇ ਘੋੜੇ ਤੇ ਸਵਾਰ ਹੋਣਾ ਚਾਹੁੰਦਾ, ਕਿਉਂਕਿ ਹਰ ਬੰਦੇ ਨੂੰ, ਹਰ ਮਤਲਬ ਬੱਚੇ ਬੱਚੇ ਨੂੰ ਪਤਾ ਹੈ ਕਿ ਕੇਂਦਰ ਦੇ ਵਿੱਚ ਦੁਬਾਰੇ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਹੈ ਅਤੇ ਕੇਂਦਰ ਦੇ ਵਿੱਚ ਦੁਬਾਰੇ BJP ਦੀ ਸਰਕਾਰ ਬਣ ਰਹੀ ਹੈ।
ਇਹ ਕਈ ਵਾਰ ਬਾਹਰੋਂ ਕੈਂਡੀਡੇਟ ਲਿਆ ਕੇ ਇੱਥੇ ਵੋਟਾਂ 'ਚ ਖੜਾ ਕਰ ਦਿੰਦੇ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਦੋਵੇਂ ਗੱਲਾਂ ਹੀ ਹੈ। ਜਦੋਂ ਪਾਰਟੀ ਇੰਟਰਨਲ ਸਰਵੇ ਕਰਾਉਂਦੀ ਹੈ ਜਾਂ ਜੋ ਪਾਰਟੀ ਨਾਲ ਕਈ ਬੰਦੇ ਪਾਰਟੀ ਦੀ ਵਿਚਾਰਧਾਰਾ ਨਾਲ ਜਿਹੜੇ ਲੀਡਰ ਜੁੜੇ ਹੁੰਦੇ ਹੈ, ਕਈ ਵਾਰ ਇਹ ਹੋ ਜਾਂਦਾ ਵੀ ਕਿ ਮਤਲਬ ਦੂਸਰੀਆਂ ਪਾਰਟੀ ਨੂੰ, ਮੈਂ ਇਕੱਲੇ BJP ਦੀ ਨਹੀਂ, ਸਾਰੀਆਂ ਪਾਰਟੀਆਂ ਦਾ ਹੀ ਅੱਜ ਕੱਲ੍ਹ ਇਹ ਹੈ ਵੀ ਮਤਲਬ ਆਪਾਂ ਦੇਖਿਆ ਵੀ ਲੀਡਰਾਂ ਦੀ ਅਦਲਾ ਬਦਲੀ ਆਮ ਹੋ ਗਈ। ਮਤਲਬ ਇਸ ਕਰਕੇ ਕਈ ਵਾਰ ਇੱਕ ਦੋ ਵਾਰੀ ਹੋ ਵੀ ਜਾਂਦਾ, ਪਰ BJP ਵੱਲੋਂ ਜ਼ਿਆਦਾਤਰ ਜਿਹੜੇ ਮਤਲਬ ਪੁਰਾਣੇ ਪਾਰਟੀ ਦੇ ਵਰਕਰ ਨੇ ਉਹਨਾਂ ਨੂੰ ਹੀ ਉਹ ਟਿਕਟਾਂ ਦਿੱਤੀਆਂ ਜਾ ਰਹੀਆਂ।